ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਨ ਕੇਰੇ ਪਤ ਜਿਉ ਢਲ ਢੁਲ ਜੰਮਨ ਹਾਰ। ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨੌ ਹੁੱਲਾ, ਦਿਨ ਥੋੜੜੇ ਤੱਕੇ ਭਇਆ ਪੁਰਾਣਾ ਚੋਲਾ ਰਹਾਉ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹਉ ਪੀਵੰਗਾ ਡੁਮਣੀ ਰੋਵਾਂ ਝੀਣੀ ਬਾਣ। ਕੀ ਨਾ ਸੁਣਹਿ ਗੋਰੀਏ ਆਪਨ ਕੰਨੀ ਸੋਈ, ਲੱਗੀ ਆਵੈ ਸਹੁਰੈ ਨਿਤ ਨ ਪਈਆ ਹੋਈ। ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ, ਗੁਣਾ ਗਵਾਈ ਗਠੜੀ ਅਵਗਣ ਚੱਲੀ ਬੰਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਜੋ ਆਪਾਂ ਕੱਲ ਸ਼ਬਦ ਸਰਵਣ ਕਰ ਰਹੇ ਸੀ, ਸਮਝ ਰਹੇ ਸੀ, ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਤੇਈ ਦੇ ਉੱਪਰ ਚੌਵੀਵਾਂ ਇਹ ਸ਼ਬਦ ਹੈ। ਔਰ ਆਪਾਂ ਕੱਲ ਇਹ ਰਹਾਉ ਵਾਲੀਆਂ ਪੰਕਤੀਆਂ ਤੱਕ ਵਿਚਾਰ ਚੁੱਕੇ ਸਾਂ, ਪੜ੍ਹ ਚੁੱਕੇ ਸਾਂ। ਆਓ ਅਗਲੀਆਂ ਪੰਕਤੀਆਂ ਨੂੰ ਵਿਚਾਰਨ ਤੋਂ ਪਹਿਲਾਂ ਆਪਸ ਵਿੱਚ ਗੁਰਫਤਿਹ ਦੀ ਸਾਂਝ ਬਣਾ ਲਈਏ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਸਾਨੂੰ ਚੇਤਾ ਕਰਾ ਰਹੇ ਨੇ ਵੀ ਕਿੰਨੇ ਆਪਣੇ ਮਿੱਤਰ ਪਿਆਰੇ ਇਸ ਸੰਸਾਰ ਤੋਂ ਚਲੇ ਗਏ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ।
ਹਮ ਭੀ ਵੰਝਾਂ ਡੂਮਣੀ ਰੋਵਾਂ ਝੀਣੀ ਬਾਣ। ਇੱਥੋਂ ਤੱਕ ਆਪਾਂ ਕੱਲ੍ਹ ਸਮਝਿਆ ਸੀ, ਰਹਾਉ ਵਾਲੀਆਂ ਪੰਕਤੀਆਂ ਸਨ। ਰੰਗ ਮਾਣ ਲੈ ਪਿਆਰਿਆ, ਰੰਗ ਮਾਣ ਲੈ ਪਿਆਰਿਆ, ਜਾ ਜੋਬਨ ਨਉ ਹੁੱਲਾ, ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਰਹਾਉ। ਗੱਲ ਸਤਿਗੁਰੂ ਜੀ ਨੇ ਰਹਾਉ ਵਾਲੀਆਂ ਪੰਕਤੀਆਂ 'ਚ ਇਹ ਕੀਤੀ ਹੈ ਵੀ ਤੇਰੇ ਕੋਲੇ ਸਮਾਂ ਜਿਹੜਾ ਹੈ, ਵਕਤ ਜਿਹੜਾ ਹੈ ਬੜਾ ਥੋੜ੍ਹਾ ਹੈ, ਤੇਰਾ ਸਰੀਰ ਪੁਰਾਣਾ ਹੋ ਰਿਹਾ ਹੈ, ਜਾ ਰਿਹਾ ਹੈ, ਔਰ ਤੇਰੇ ਮਿੱਤਰ ਪਿਆਰੇ ਚਲੇ ਗਏ ਨੇ। ਸੱਜਣ ਮੇਰੇ ਰੰਗਲੇ, ਰੰਗਲੇ ਦਾ ਮਤਲਬ ਵੀ ਪਿਆਰੇ ਹੈ। ਜਾਏ ਸੁੱਤੇ ਜੀਰਾਨ, ਜੀਰਾਨ ਵਿੱਚ ਮਤਲਬ ਕਬਰਸਤਾਨ ਦੇ ਵਿੱਚ ਪਿਆਰੇ ਸੱਜਣ ਕਬਰਸਤਾਨ ਦੇ ਵਿੱਚ ਜਾ ਕੇ ਸੌਂ ਗਏ, ਜਿਹੜੇ ਮੁੜ ਕੇ ਉੱਠ ਨਹੀਂ ਸਕਦੇ, ਇਦਾਂ ਦੀ ਨੀਂਦ ਸੌਂ ਗਏ ਜਿਹਨੂੰ ਆਪਾਂ ਮੌਤ ਆਖਦੇ ਹਾਂ। ਐਸੇ ਤਰ੍ਹਾਂ ਅਸੀਂ ਨੇ ਵੀ ਇੱਕ ਦਿਨ ਸੌਣਾ ਹੈ। ਭਗਤ ਕਬੀਰ ਜੀ ਨੇ ਵੀ ਜ਼ਿਕਰ ਕੀਤਾ, ਕਹਿੰਦੇ ਬੰਦਿਆ ਇੱਕ ਦਿਨ ਇਦਾਂ ਦਾ ਸੌਂਏਗਾ, ਲੰਮੇ ਗੋਡ ਪਸਾਰ, ਮਤਲਬ ਮੁੜ ਕੇ ਉੱਠਿਆ ਨਹੀਂ ਜਾਣਾ। ਇਸ ਕਰਕੇ ਵਕਤ ਹੈ, ਸੰਭਲ ਜਾ, ਸਰੀਰ ਕਰਕੇ ਵੀ ਜਾਗ, ਆਤਮਾ ਕਰਕੇ ਵੀ, ਮਨ ਕਰਕੇ ਵੀ ਜਾਗ, ਸੱਚ ਨੂੰ ਕਮਾ, ਨਹੀਂ ਤੇ ਫਿਰ ਇੱਕ ਨਾ ਇੱਕ ਦਿਨ ਅਸੀਂ ਵੀ ਉਸ ਜੀਰਾਨ ਕਬਰਸਤਾਨ ਸਿਵਿਆਂ ਦੇ ਵਿੱਚ, ਸ਼ਮਸ਼ਾਨ ਭੂਮੀ ਦੇ ਵਿੱਚ ਚਲੇ ਜਾਣਾ ਹੈ। ਸਾਡੇ ਸਰੀਰ ਨੂੰ ਉੱਥੇ ਅਗਨ ਭੇਟ ਜਾਂ ਦਫਨਾ ਦੇਣਾ, ਦੱਬ ਦੇਣਾ ਕਰਨਾ ਹੈ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹਮ ਭੀ ਵੰਝਾਂ ਡੋਮਣੀ ਰੋਵਾਂ ਝੀਣੀ ਬਾਣ। ਡੋਮਣੀ ਦਾ ਅਰਥ ਹੈ ਦੋਮਣੀ, ਮਤਲਬ ਦੁਚਿੱਤੀ ਹੋ ਕੇ, ਝੀਣੀ ਬਾਣ ਮੱਧਮ ਧੀਮੀ ਧੀਮੀ ਆਵਾਜ਼ ਦੇ ਵਿੱਚ। ਕਹਿੰਦੇ ਮੈਂ ਵੀ ਮੇਰਾ ਮਨ ਰੋ ਰਿਹਾ ਹੈ ਉਹਨਾਂ ਦੇ ਵਿਛੋੜੇ ਦੇ ਵਿੱਚ, ਧੀਮੀ ਆਵਾਜ਼ ਦੇ ਵਿੱਚ ਮੇਰਾ ਵੀ ਜਿਹੜਾ ਮਨ ਹੈ ਉਹ ਰੋ ਰਿਹਾ ਹੈ। ਉਧਰ ਉਹ ਚਲੇ ਗਏ, ਇੱਧਰ ਮਿੱਤਰ ਪਿਆਰੇ ਉਹਨਾਂ ਨੂੰ ਯਾਦ ਕਰਕੇ ਰੋ ਰਹੇ ਨੇ। ਅਗਲੀਆਂ ਪੰਕਤੀਆਂ ਨੇ, ਕੀ ਨਾ ਸੁਣੀ ਗੋਰੀਏ ਆਪਨ ਕੰਨੀ ਸੋਏ। ਇੱਥੇ ਸੋਏ ਦਾ ਜਿਹੜਾ ਅਰਥ ਹੈ ਉਹ ਹੈ ਜੀ ਖਬਰ, ਮਤਲਬ ਕੰਨਾਂ ਦੇ ਵਿੱਚ ਸੁਣਨ ਦੇ ਦੁਆਰਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਥੇ ਜੋ ਅਰਥ ਇਹਦਾ ਸੋਏ ਦਾ ਹੈ, ਭਾਵ ਹੈ ਖਬਰ। ਗੋਰੀਏ ਮਤਲਬ ਜੀਵ, ਸੋਹਣੀ ਇਸਤਰੀ ਕਹਿ ਲਈਏ। ਕੀ ਨਾ ਸੁਣਈ ਗੋਰੀਏ ਆਪਨ ਕੰਨੀ ਸੋਏ, ਕਹਿੰਦੇ ਆਪਣੇ ਕੰਨਾਂ ਦੇ ਨਾਲ, ਧਿਆਨ ਦੇ ਨਾਲ ਸੋਚ ਕੇ ਵਿਚਾਰ ਕੇ ਵੇਖ। ਸੋਏ ਦਾ ਅਰਥ ਵਿਚਾਰ ਕਰ, ਸੋਚ, ਖਬਰ ਤੇਰੇ ਤੱਕ ਵੀ ਇਹਨਾਂ ਗੱਲਾਂ ਦੀ ਖਬਰ ਤੇਰੀ ਸੁਰਤ ਤੱਕ ਪਹੁੰਚ ਜਾਏ।
ਇਹ ਗੱਲ ਤੈਨੂੰ ਯਕੀਨ ਵੱਜ ਜਾਏ, ਵਾਕਈ ਇਹ ਤੇਰੇ ਅੰਦਰ ਇਹ ਖਬਰ ਪਹੁੰਚੇ ਵੀ ਹਾਂ ਤੈਂ ਵੀ ਜਾਣਾ ਇੱਕ ਦਿਨ। ਭਾਵੇਂ ਇਹ ਖਬਰ ਸਾਨੂੰ ਸਾਰਿਆਂ ਨੂੰ ਹੈ, ਪਰ ਫਿਰ ਵੀ ਅਸੀਂ ਹਮੇਸ਼ਾ ਉਹ ਦਿਨ ਭੁੱਲ ਕੇ ਰਹਿੰਦੇ ਹਾਂ। ਸਤਿਗੁਰੂ ਜੀ ਨੇ ਸਾਨੂੰ ਰੋਜ਼ਾਨਾ ਬਾਣੀ ਦੇ ਵਿੱਚ ਮੌਤ ਦੀ ਗੱਲ ਬਹੁਤ ਕੀਤੀ ਹੈ। ਤਕਰੀਬਨ ਆਪਾਂ ਸ਼ਾਮ ਨੂੰ ਸੌਣ ਲੱਗਿਆਂ ਵੀ ਸੋਹਿਲੇ ਸਾਹਿਬ ਦਾ ਪਾਠ ਕਰਦੇ ਹਾਂ, ਜਪਜੀ ਸਾਹਿਬ ਦੇ ਵਿੱਚ ਵੀ ਪੂਰੀ ਬਾਣੀ ਦੇ ਵਿੱਚ ਸਾਨੂੰ ਇਹ ਸਮਝਾਇਆ ਗਿਆ, ਕਹਿੰਦੇ ਭਲਿਆ ਇੱਕ ਦਿਨ ਜਾਏਗਾ ਇਸ ਸੰਸਾਰ ਤੋਂ। ਆਪਾਂ ਪਹਿਲੀ ਦੂਜੀ ਪੌੜੀ ਦੇ ਅੰਦਰ ਹੀ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਤੀਜੀ ਚੌਥੀ ਪੌੜੀ ਚ ਆਪਾਂ ਸਾਰਾ ਸਮਝ ਕੇ ਆਏ ਆ, ਗਾਵੈ ਕੋ ਜੀ ਲੈ ਫਿਰ ਦੇਹ, ਗਾਵੈ ਕੋ ਸਾਜ ਕਰੇ ਤਨ ਖੇਹ। ਉਹ ਉਹਨਾਂ ਸ਼ਬਦਾਂ ਦੇ ਵਿੱਚ ਵੀ ਸਤਿਗੁਰੂ ਜੀ ਨੇ ਸਾਨੂੰ ਇਹ ਸੋਏ ਇਹ ਖਬਰ ਪਹੁੰਚਾਈ। ਕਹਿੰਦੇ ਬੰਦਿਆ ਤੇਰੇ ਸਰੀਰ ਦੀ ਸਾਜਨਾ ਕੀਤੀ ਹੈ, ਸੋ ਇਸ ਕਰਕੇ ਤੂੰ ਉਸ ਮਾਲਕ ਨੂੰ ਚੇਤੇ ਰੱਖ, ਕੁਦਰਤ ਦੇ ਵਿੱਚ ਹੁਕਮ ਦੇ ਉਹਦੇ ਅੰਦਰ ਰਹਿ, ਸੰਭਲ ਕੇ ਚੱਲ, ਇੱਕ ਦਿਨ ਤੇਰਾ ਸਰੀਰ ਜਾਏਗਾ। ਇਹ ਖਬਰ ਤੇਰੇ ਮਨ ਤੱਕ ਪਹੁੰਚੇ, ਤੇਰੇ ਕੰਨਾਂ ਤੱਕ ਤੇ ਜਾ ਰਹੀ ਆ, ਪਰ ਤੇਰੇ ਸੋਏ ਮਤਲਬ ਇਹ ਵੀ ਕਹਿ ਲਈਏ ਵੀ ਅੰਦਰ ਪੂਰੀ ਗਹਿਰੀ ਸੋਚ ਦੇ ਨਾਲ ਇਸ ਖਬਰ ਨੂੰ ਸੁਣਨਾ ਕਰ, ਧਿਆਨ ਦੇ ਵਿੱਚ ਰੱਖ। ਇਹ ਖਬਰ ਤੂੰ ਕਿਉਂ ਨਹੀਂ ਸੁਣਦਾ? ਇਦਾਂ ਕਹਿ ਲਈਏ ਕੀ ਨਾ ਸੁਣੇ ਗੋਰੀਏ, ਕਾਹਤੇ ਨਹੀਂ ਇਸ ਗੱਲ ਨੂੰ ਤੂੰ ਵਿਸ਼ਵਾਸ ਕਰਕੇ ਮੰਨ ਰਿਹਾ? ਕੀ ਨਾ ਸੁਣੇ ਗੋਰੀਏ ਆਪਨ ਕੰਨੀ ਸੋਏ। ਗੋਰੀਏ ਦਾ ਅਰਥ ਆਪਾਂ ਇੱਥੇ ਇਹ ਵੀ ਕਹਿ ਸਕਦੇ ਹਾਂ ਵੀ ਸੁੰਦਰ ਰੂਹ, ਜੀਵ ਰੂਪ ਇਸਤਰੀ ਪ੍ਰਮਾਤਮਾ ਨੇ ਬਾਣੀ 'ਚ ਸਾਰੇ ਸੰਸਾਰ ਨੂੰ ਦੱਸਿਆ ਨਾ, ਇਸ ਜੱਗ ਮੈਂ ਪੁਰਖ ਏਕ ਹੈ ਹੋਰ ਸਗਲੀ ਨਾਰ ਸਵਾਈ। ਇਸ ਕਰਕੇ ਸਾਡੀ ਆਤਮਾ ਨੂੰ ਕਹਿ ਲਓ, ਰੂਹ ਨੂੰ ਕਹਿ ਲਓ ਜਾਂ ਮਨ ਨੂੰ ਕਹਿ ਲਓ ਵੀ ਇਹ ਖਬਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤੂੰ ਕਿਉਂ ਨਹੀਂ ਸੁਣ ਰਿਹਾ? ਕੀ ਨਾ ਸੁਣੇ ਗੋਰੀਏ ਆਪਨ ਕੰਨੀ ਸੋਈ, ਲੱਗੀ ਆਵੇ ਸਹੁਰੈ ਨਿਤ ਨਾ ਪਈਆ ਹੋਏ। ਸਤਿਗੁਰੂ ਕਹਿੰਦੇ ਲੱਗੀ ਆਵੇ ਮਤਲਬ ਵੀ ਜ਼ਰੂਰ ਆਵੇਗੀ, ਇਹ ਗੱਲ ਤੇਰੇ ਤੇ ਵੀ ਵਾਪਰੇਗੀ। ਪਈਏ ਦਾ ਅਰਥ ਹੈ ਜੀ ਪੇਕਾ ਘਰ। ਗੁਰਮੁਖ ਜਨਾਂ ਨੇ ਬਹੁਤ ਪਹਿਲੋਂ ਵੀ ਜਿਹੜੀ ਮੱਤ ਸੀ ਉਹਨੇ ਵੀ ਇਹ ਗੱਲ ਮੰਨੀ ਹੋਈ ਹੈ। ਬਾਬੇ ਨਾਨਕ ਨੇ ਉਸੇ ਗੱਲ ਦਾ ਹਵਾਲਾ ਸਾਨੂੰ ਦੇ ਕੇ ਸਮਝਾਉਣ ਦਾ ਯਤਨ ਕੀਤਾ। ਕਹਿੰਦੇ ਤੁਸੀਂ ਮੰਨਦੇ ਹੋ ਜਾਂ ਇਦਾਂ ਕਹਿ ਲਓ ਵੀ ਇਹ ਪੇਕਾ ਘਰ ਹੈ, ਅੱਗੇ ਸਹੁਰੇ ਘਰ ਜਾਣਾ ਹੈ। ਪਈਏ ਦਾ ਅਰਥ ਇੱਥੇ ਹੈ ਪੇਕਾ ਘਰ, ਲੱਗੀ ਆਵੈ ਸਹੁਰੇ, ਕਿਉਂਕਿ ਨਾਲ ਸਹੁਰੇ ਦਾ ਜ਼ਿਕਰ ਨਿਤ ਨਾ ਪਈਆ ਹੋਏ।
ਕਹਿੰਦੇ ਪੇਕੇ ਘਰ ਇਸ ਲੋਕ ਦੇ ਵਿੱਚ ਤੇਰਾ ਸਦਾ ਵਸੇਵਾ ਨਹੀਂ ਰਹਿਣਾ। ਜਿਵੇਂ ਇੱਕ ਜਵਾਨ ਸਾਡੀ ਲੜਕੀ ਜਦੋਂ ਮੁਟਿਆਰ ਹੁੰਦੀ ਹੈ, ਅਸੀਂ ਯੋਗ ਵਰ ਲੱਭ ਕੇ ਉਹਦਾ ਵਿਆਹ ਕਰਦੇ ਹਾਂ, ਉਹ ਸਹੁਰੇ ਘਰ ਚਲੀ ਜਾਂਦੀ ਹੈ। ਪਰ ਇਹਦਾ ਤੇ ਉਹਦਾ ਬਹੁਤ ਅੰਤਰ ਹੈ। ਉਹ ਅੰਤਰ ਇਹ ਹੈ ਵੀ ਉਹ ਤੇ ਸਹੁਰੇ ਘਰ ਤੋਂ ਵਾਪਸ ਕਦ ਵੀ ਪੇਕੇ ਘਰ ਆ ਜਾਂਦੀ ਹੈ, ਮਿਲ ਕੇ ਵਗ ਜਾਂਦੀ ਹੈ। ਪਰ ਇੰਨਾ ਕੁ ਧਿਆਨ ਰੱਖੀ, ਇਹ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਜ਼ਿਕਰ ਤੈਨੂੰ ਸਮਝਾਉਣ ਵਾਸਤੇ ਕੀਤਾ, ਪਰ ਇਹ ਪੇਕੇ ਤੇ ਉਹ ਸਹੁਰੇ ਦਾ ਬਹੁਤ ਅੰਤਰ ਹੈ, ਇਹ ਤੇ ਉਹ ਰਿਸ਼ਤੇ ਦਾ ਕਹਿ ਲਈਏ, ਕਿਉਂਕਿ ਉੱਥੇ ਤਾਂ ਅਸੀਂ ਵੀ ਜਦੋਂ ਚਾਹੁੰਦੇ ਹਾਂ ਮਿਲ ਕੇ ਆ ਸਕਦੇ ਹਾਂ, ਪਰ ਅਸੀਂ ਜੇ ਚਾਹੀਏ ਵੀ ਸਾਡੇ ਪਿਓ ਦਾਦੇ ਕਿੱਥੇ ਚਲੇ ਗਏ, ਸਾਡੇ ਮਾਤਾ ਪਿਤਾ ਕਬੀਰ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓਏ, ਕਹਿੰਦੇ ਕਿੱਥੇ ਨੇ ਉਹ ਹੁਣ ਤੇਰੇ ਕੋਲੋਂ ਉਹ ਚਲੇ ਗਏ, ਹਜੇ ਨਹੀਂ ਸਮਝ ਰਿਹਾ। ਗੁਰੂ ਪਾਤਸ਼ਾਹ ਜੀ ਇੱਥੇ ਵੀ ਸਾਨੂੰ ਗੱਲ ਸਮਝਾਉਣ ਦੇ ਮਾਤਰ ਇਹ ਗੱਲ ਕਰ ਰਹੇ ਨੇ, ਕਹਿੰਦੇ ਲੱਗੀ ਆਵੈ ਸਹੁਰੈ ਨਿਤ ਨਾ ਪਈਆ ਹੋਏ। ਫਰਕ ਬਹੁਤ ਵੱਡਾ ਹੈ। ਕਈ ਵਾਰੀ ਕੋਈ ਲੜਕੀ ਜਾਂ ਕੋਈ ਲੜਕਾ ਇਹ ਵੀ ਸੋਚਦਾ ਵੀ ਮੈਂ ਵਿਆਹ ਨਹੀਂ ਕਰਵਾਉਣਾ, ਆਪਣਾ ਫੈਸਲਾ ਹੋ ਸਕਦਾ ਉਹਦਾ, ਮਤਲਬ ਸਹੁਰੇ ਘਰ ਨਾ ਜਾ ਸਕਦੀ ਹੈ। ਪਰ ਇੱਥੇ ਤੇ ਸਭ ਨੂੰ ਇਹ ਵਿਆਹ ਸਭ ਨੂੰ ਵਿਆਹ ਪੈਣਾ। ਦੁਨਿਆਵੀ ਵਿਆਹ ਹਰ ਇੱਕ ਦਾ ਨਹੀਂ ਹੁੰਦਾ, ਪਰ ਮੌਤ ਨਾਲ ਵਿਆਹ ਹਰ ਇੱਕ ਦਾ ਹੋਣਾ ਹੈ। ਮੌਤ ਹਰ ਇੱਕ ਨੂੰ ਆਉਣੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਿਕਰ ਕਰਵਾ ਰਹੇ ਨੇ, ਕਹਿੰਦੇ ਇਸ ਲੋਕ ਦੇ ਵਿੱਚ ਸਦਾ ਵਸੇਵਾ ਨਹੀਂ ਹੈ, ਸਦਾ ਤੂੰ ਰਹਿ ਨਹੀਂ ਸਕਦਾ, ਤੈਨੂੰ ਇਸ ਲੋਕ ਦੇ ਵਿੱਚੋਂ ਸਹੁਰੇ ਘਰ ਮਤਲਬ ਪਰਲੋਕ ਦੇ ਵਿੱਚ ਜ਼ਰੂਰ ਜਾਣਾ ਪਏਗਾ। ਲੱਗੀ ਆਵੈ ਸਹੁਰੈ ਨਿਤ ਨਾ ਪਈਆ ਹੋਏ। ਅਖੀਰਲੀਆਂ ਪੰਕਤੀਆਂ ਨੇ ਸ਼ਬਦ ਦੀਆਂ, ਨਾਨਕ ਸੁੱਤੀ ਪਈਐ ਜਾਨ ਵਿਰਤੀ ਸੰਨ, ਗੁਣਾ ਗਵਾਈ ਗਠੜੀ ਅਵਗਣ ਚੱਲੀ ਬੰਨ। ਫਿਰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜ਼ਿਕਰ ਕਰਦੇ ਨੇ, ਕਹਿੰਦੇ ਇਸ ਸੰਸਾਰ ਦੇ ਵਿੱਚ ਆ ਕੇ ਗੁਣਾਂ ਨੂੰ ਕਮਾ, ਇਹਨਾਂ ਗੁਣਾਂ ਤੋਂ ਬਿਨਾਂ ਤੇਰੇ ਸਰੀਰ ਦਾ ਕੋਈ ਮੁੱਲ ਨਹੀਂ ਹੈ। ਲੱਗੀ ਆਵੈ ਸਹੁਰੇ ਨਿਤ ਨਾ ਪਈਐ ਹੋਏ, ਨਾਨਕ ਸੁੱਤੀ ਪਈ ਹੈ। ਤੂੰ ਕਿਉਂ ਸੁੱਤਾ ਪਿਆ ਇਸ ਗਾਫਲਤਾ ਦੀ ਨੀਂਦ ਦੇ ਵਿੱਚ? ਉੱਠ ਜਾਗ ਸਰੀਰ ਕਰਕੇ। ਇੱਕ ਤੇ ਸੌਣਾ ਸਾਡਾ ਤਨ ਕਰਕੇ ਰੋਜ਼ਾਨਾ ਸੌਂਦੇ ਹਾਂ ਅਸੀਂ, ਜਾਗਦੇ ਹਾਂ, ਪਰ ਇੱਕ ਸੌਣ ਸਾਡਾ ਹੈ ਗਾਫਲਤਾ ਦੀ ਨੀਂਦ ਦੇ ਵਿੱਚ ਸੁੱਤੇ ਹੋਏ ਮਨੁੱਖ। ਨਾਨਕ ਸੁੱਤੀ ਪਈ ਹੈ, ਪਈਏ ਦਾ ਅਰਥ ਇੱਥੇ ਸੰਸਾਰ ਦੇ ਵਿੱਚ।
ਸੰਸਾਰ ਦੇ ਵਿੱਚ ਜਿਹੜਾ ਬੰਦਾ ਇਦਾਂ ਕਹਿ ਲਓ ਵੀ ਸੁਚੇਤ ਹੋ ਕੇ ਨਹੀਂ ਚੱਲਿਆ, ਗਾਫਲਤਾ ਦੀ ਨੀਂਦ ਦੇ ਵਿੱਚ ਸੁੱਤਾ ਪਿਆ, ਉਹਦੀ ਅੰਦਰ ਦੀ ਜਿਹੜੀ ਇਦਾਂ ਕਹਿ ਲਓ ਵੀ ਜਿਹੜੇ ਚੰਗੇ ਗੁਣ ਨੇ ਉਹ ਲੁੱਟੇ ਜਾ ਰਹੇ ਨੇ। ਬਿਰਤੀ ਰਾਤ ਦੇ ਉਲਟ ਦਿਨ ਦਿਹਾੜੇ ਵੇਰਾਤੀ, ਇਹਦਾ ਅਰਥ ਬਣੇਗਾ ਵਿਰਤੀ ਦਾ ਅਰਥ ਜੇ ਆਪਾਂ ਚੰਗੀ ਤਰ੍ਹਾਂ ਇਸ ਗੱਲ ਨੂੰ ਪੂਰਾ ਸਮਝਣ ਦੇ ਵਿੱਚ ਆਈਏ, ਰੱਤੀ ਜਾਂ ਰੁੱਤੀ, ਇਹ ਰੁੱਤਾਂ ਦੇ ਮੁਤਾਬਕ ਵੀ ਸ਼ਬਦ ਆਉਂਦਾ, ਕਈ ਵਾਰੀ ਰਾਤ ਦੇ ਮੁਤਾਬਕ ਵੀ ਆਉਂਦਾ, ਰਾਤੀ ਰੁੱਤੀ ਥਿੱਤੀ ਵਾਰ ਆਪਾਂ ਉੱਥੇ ਵੀ ਜ਼ਿਕਰ ਕਰਕੇ ਆਏ ਹਾਂ ਸੋਹਲਾ ਸਾਹਿਬ ਦੇ ਵਿੱਚ। ਇੱਥੇ ਵਿਰਤੀ ਹੈ ਸ਼ਬਦ ਲਿਖਿਆ ਹੋਇਆ, ਵੇਰਾਤੀ ਭਾਵ ਕੀ ਬਣੇਗਾ ਵੀ ਦਿਨ ਦਿਹਾੜੇ ਇੱਕ ਤੇ ਬੰਦਾ ਠੱਗੀ ਮਤਲਬ ਸੰਨ ਲਾਉਂਦਾ, ਇੱਥੇ ਗੱਲ ਸੰਨ ਦੀ ਆ ਰਹੀ ਹੈ। ਨਾਨਕ ਸੁੱਤੀ ਪਈ ਹੈ ਜਾਨ ਵਿਰਤੀ ਸੰਨ, ਪਾੜ ਲਾ ਲੈਣਾ, ਸੰਨ ਲਾ ਲੈਣਾ, ਕਿ ਰਾਤਾਂ ਨੂੰ ਲੱਗਦਾ। ਦਿਨ ਦੇ ਦਿਹਾੜੇ ਕੋਈ ਹੋ ਸਕਦਾ ਕਿਤੇ ਕੋਈ ਖੇਤ ਦੇ ਵਿੱਚ ਘਰ ਹੋਵੇ ਜਾਂ ਕੋਈ ਪਤਾ ਹੋਵੇ, ਪੱਕੀ ਬਿੜਕ ਹੁੰਦੀ ਹੈ ਵੀ ਕੋਈ ਘਰੇ ਨਹੀਂ ਹੈ, ਪਰ ਜ਼ਿਆਦਾਤਰ ਸੰਨ ਰਾਤ ਨੂੰ ਲਾਇਆ ਜਾਂਦਾ ਚੋਰਾਂ ਦੇ ਵੱਲੋਂ। ਜਿਵੇਂ ਪਿਛਲੇ ਸਮੇਂ 'ਚ ਚੋਰੀਆਂ ਜਾਂ ਅੱਜ ਵੀ ਕਈ ਵਾਰੀ ਹੁੰਦੀਆਂ ਨੇ, ਕੰਧ ਪਾੜ ਕੇ ਅੰਦਰ ਵੜ ਜਾਂਦੇ ਆ, ਅੰਦਰੋਂ ਸਾਰਾ ਖਜ਼ਾਨਾ ਚੁੱਕ ਕੇ ਲੈ ਜਾਂਦੇ ਆ, ਕੀਮਤੀ ਧਨ ਚੁੱਕ ਕੇ ਲੈ ਜਾਂਦੇ ਆ। ਐਸੇ ਤਰ੍ਹਾਂ ਸਤਿਗੁਰੂ ਕਹਿੰਦੇ ਦਿਨ ਦਿਹਾੜੇ ਤੇਰੇ ਸਾਹਮਣੇ, ਕਿਉਂਕਿ ਤੂੰ ਸੁੱਤਾ ਪਿਆ। ਜਦੋਂ ਬੰਦਾ ਸੁੱਤਾ ਪਿਆ ਘਰ ਦੇ ਵਿੱਚ ਕੋਈ ਚੋਰ ਆ ਵੜਦਾ, ਜ਼ਿਆਦਾ ਸੁੱਤੇ ਪਿਆਂ ਤੋਂ ਚੋਰੀ ਹੁੰਦੀ ਹੈ, ਜੇਕਰ ਉਹ ਜਾਗ ਪਵੇ ਤਾਂ ਚੋਰਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਐਸੇ ਤਰ੍ਹਾਂ ਬਾਬਾ ਨਾਨਕ ਜੀ ਦੇਖੋ ਕਿੰਨੇ ਪਿਆਰੇ ਢੰਗ ਨਾਲ ਕਿੰਨੇ ਜਿਹੜੀਆਂ ਦੁਨਿਆਵੀ ਗੱਲਾਂ ਹੁੰਦੀਆਂ ਨੇ ਉਹਨਾਂ ਦਾ ਜ਼ਿਕਰ ਕਰਕੇ ਸਾਨੂੰ ਸਮਝਾਉਣਾ ਚਾਹ ਰਹੇ ਨੇ। ਕਹਿੰਦੇ ਬੰਦਿਆ, ਦਿਨ ਦਿਹਾੜੇ ਤੇਰੀ ਇਹ ਬਿਰਤੀ ਦੇ ਅੰਦਰ ਸੰਨ ਲਾ ਰੱਖਿਆ ਕਿਹਨਾਂ ਨੇ? ਤੇਰੇ ਆਪਣੇ ਹੀ ਅੰਦਰ ਚੋਰ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੈ। ਕਹਿੰਦੇ ਲੁੱਟਦੇ ਕੀ ਨੇ? ਚੰਗੇ ਗੁਣ। ਉੱਥੇ ਅੰਮ੍ਰਿਤ ਲੂਟਾਂ ਦਾ ਮਤਲਬ ਤੇਰੇ ਚੰਗੇ ਗੁਣਾਂ ਨੂੰ ਇਹ ਖਾ ਰਹੇ ਨੇ, ਲੁੱਟ ਰਹੇ ਨੇ, ਚੁੱਕ ਰਹੇ ਨੇ, ਪਰ ਤੈਨੂੰ ਖਬਰ ਨਹੀਂ ਹੈ, ਤੂੰ ਸੁੱਤਾ ਪਿਆ। ਇਸ ਕਰਕੇ ਸਤਿਗੁਰੂ ਕਹਿ ਰਹੇ ਨੇ ਨਾਨਕ ਸੁੱਤੀ ਪਈ ਹੈ ਜਾਨ ਵਿਰਤੀ ਸੰਨ। ਕਹਿੰਦੇ ਇਸ ਲੋਕ ਦੇ ਵਿੱਚ ਗਾਫਲਤਾ ਦੀ ਨੀਂਦ ਦੇ ਵਿੱਚ ਤੂੰ ਸੁੱਤਾ ਰਿਹਾ, ਇਉਂ ਜਾਣ ਲੈ ਤੇਰੇ ਗੁਣ ਲੁੱਟੇ ਜਾ ਰਹੇ ਨੇ, ਦਿਨ ਦਿਹਾੜੇ ਹੀ ਲੁੱਟੇ ਜਾ ਰਹੇ ਨੇ।
ਤੂੰ ਜਾਗ ਨਹੀਂ ਰਿਹਾ, ਤੂੰ ਸੁਚੇਤ ਨਹੀਂ ਹੋ ਰਿਹਾ, ਤੂੰ ਭਗਤ ਨਹੀਂ ਕਰ ਰਿਹਾ, ਮਤਲਬ ਬਿਨ ਗੁਣ ਕੀਤੇ ਭਗਤ ਨਾ ਹੋਏ, ਤੂੰ ਸੁਚੇਤ ਹੋ ਕੇ ਚੱਲੇਗਾ। ਉਹ ਭਗਤੀ ਬਾਬੇ ਨਾਨਕ ਨੇ ਮੰਨੀ, ਉਹਨੂੰ ਸੁਚੇਤ ਕਿਹਾ, ਉਹਨੂੰ ਜਾਗਣਾ ਕਿਹਾ। ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ। ਉੱਥੇ ਵੀ ਗੱਲ ਸੌਣ ਦੀ ਕੀਤੀ। ਕਿੰਨੇ ਬੇਅੰਤ ਸ਼ਬਦ ਨੇ। ਜੋ ਤਨ ਉਪਜੋ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਮਾਤ ਪਿਤਾ ਸੁਤ ਮੀਤ ਜਨ ਹਿਤ ਜਾਂ ਸਿਉ ਕੀਨਾ, ਜਿਉ ਸੁਟਿਓ ਜੋ ਦੇਹੋ ਤੇ ਡਾਰ ਅਗਨ ਮੈਂ ਦੀਨਾ। ਜੀਵਤ ਲਿਓ ਵਿਵਹਾਰ ਹੈ ਜਾ ਕੋ ਤੁਮ ਜਾਣਿਓ, ਨਾਨਕ ਹਰ ਗੁਣ ਗਾਏ ਲੈ। ਇੱਥੇ ਵੀ ਗੱਲ ਗੁਣਾਂ ਦੀ ਕੀਤੀ। ਸਭ ਸੁਫਨ ਸਮਾਨੋ, ਕਹਿੰਦੇ ਇਹ ਤੇ ਇੱਕ ਸੁਪਨੇ ਦੀ ਤਰ੍ਹਾਂ, ਜਿਵੇਂ ਸੰਸਾਰ ਨੂੰ ਬਹੁਤ ਸ਼ਬਦਾਂ 'ਚ ਸੁਪਨਾ ਹੀ ਦੱਸਿਆ ਬਾਬੇ ਨਾਨਕ ਨੇ, ਗੁਰੂ ਬਾਣੀ ਨੇ। ਕਹਿੰਦੇ ਤੇਰੇ ਗੁਣ ਲੁੱਟੇ ਜਾ ਰਹੇ ਨੇ, ਇਸ ਕਰਕੇ ਜਾਗ ਮਨਾ, ਕਿਉਂ ਗਾਫਲਤਾ ਦੀ ਨੀਂਦ ਦੇ ਵਿੱਚ ਸੁੱਤਾ ਹੈ। ਕਿਤੇ ਭਗਤ ਰਵਿਦਾਸ ਜੀ ਨੇ ਇਹਨਾਂ ਗੱਲਾਂ ਦਾ ਪ੍ਰਗਟਾਵਾ ਕੀਤਾ, ਕਹਿੰਦੇ ਬੰਦਿਆ ਸੁਚੇਤ ਹੋ। ਨੌਵੇਂ ਪਾਤਸ਼ਾਹ ਨੇ ਸ਼ਬਦ ਉਚਾਰੇ, ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ। ਕਹਿੰਦੇ ਇਹ ਤਨ ਤੇਰੇ ਨਾਲ ਪੈਦਾ ਹੋਇਆ, ਇਹ ਤਨ ਨੇ ਵੀ ਨਾਲ ਨਹੀਂ ਜਾਣਾ। ਜਿਹੜੀ ਆਪਾਂ ਗੱਲ ਕਈ ਵਾਰੀ ਸੁਣਦੇ ਆ ਨਾ ਵੀ ਧਨ ਨੇ ਤੇਰੇ ਨਾਲ ਨਹੀਂ ਜਾਣਾ, ਕਿਸੇ ਮਹਾਂਪੁਰਖ ਨੇ ਸੂਈ ਦੇਤੀ ਵੀ ਮੈਨੂੰ ਅੱਗੇ ਪਰਲੋਕ 'ਚ ਦੇ ਦੇਈਂ, ਉਹਨੂੰ ਸਮਝ ਲੱਗ ਗਈ ਵੀ ਪਰਲੋਕ 'ਚ ਤੇ ਕੁਝ ਨਹੀਂ ਜਾਣਾ। ਗੁਰੂ ਬਾਬਾ ਜੀ ਤੇ ਕਹਿ ਰਹੇ ਨੇ ਤੇਰਾ ਤਨ ਵੀ ਨਹੀਂ ਜਾਣਾ, ਜਿਹੜੇ ਤਨ ਦੀ ਖਾਤਰ ਤੂੰ ਇੱਥੇ ਗਾਫਲਤਾ ਦੀ ਨੀਂਦ 'ਚ ਸੁੱਤਾ ਪਿਆ, ਜੋ ਤਨ ਉਪਜਿਓ ਸੰਗ ਹੀ, ਕਹਿੰਦੇ ਜਿਹੜਾ ਤੇਰੇ ਨਾਲ ਪੈਦਾ ਹੋਇਆ ਸੋ ਵੀ ਸੰਗ ਨਾ ਹੋਇਆ। ਮਾਤ ਪਿਤਾ ਸੁਤ ਮੀਤ ਜਿਉ ਹਿੱਤ ਜਾਂ ਸਿਉ ਕੀਨਾ, ਜਿਨ੍ਹਾਂ ਦੇ ਨਾਲ ਤਾਂ ਇੰਨਾ ਹਿੱਤ ਪਾ ਲਿਆ, ਤੂੰ ਸੱਚੀ ਸੱਚ ਨੂੰ ਛੱਡ ਕੇ ਉਹਨਾਂ ਨਾਲ ਹਿੱਤ ਪਾ ਲਿਆ। ਤੇ ਧਿਆਨ ਦਿਓ, ਬਾਬਾ ਨਾਨਕ ਜੀ ਇਹ ਨਹੀਂ ਕਹਿ ਰਹੇ ਵੀ ਘਰਦਿਆਂ ਨਾਲ ਮੋਹ ਪਿਆਰ ਨਾ ਕਰੋ, ਇਹ ਵੀ ਬੜੀਆਂ ਧਿਆਨ ਦੇਣ ਯੋਗ ਗੱਲਾਂ ਨੇ। ਪਰ ਜ਼ਿਕਰ ਇੱਥੇ ਇਹ ਆ ਵੀ ਸੱਚਾਈ ਨੂੰ ਸਭ ਤੋਂ ਮੇਨ ਰੱਖ। ਠੀਕ ਹੈ, ਤੇਰਾ ਪਰਿਵਾਰ ਹੈ, ਹਰ ਇੱਕ ਨੂੰ ਆਪਣਾ ਰਿਸ਼ਤਾ ਨਾਤਾ ਪਿਆਰਾ ਲੱਗਦਾ ਹੈ, ਪਰ ਇੱਥੇ ਇਹ ਹੈ ਵੀ ਕਿਤੇ ਇਹ ਨਾ ਹੋਵੇ ਵੀ ਤੂੰ ਸੱਚ ਨੂੰ ਹੀ ਭੁੱਲ ਜਾ, ਉਹਨਾਂ ਖਾਤਰ ਹੀ ਬਸ ਤੈਨੂੰ ਉਹੀ ਦਿਸਣ, ਬਾਕੀ ਸੰਸਾਰ ਸੱਚਾਈ ਤੇਰੇ ਤੋਂ ਵਿਸਰੀ ਜਾਵੇ। ਇਹ ਚੇਤੇ ਰੱਖੀ, ਇੱਕ ਦਿਨ ਤੈਨੂੰ ਜਾਣਾ ਪਏਗਾ, ਤੇਰੇ ਕੀਤੇ ਜਾਣੀ ਕਿ ਕੰਮ ਜਿਹੜੇ ਨੇ ਉਹ ਤੇਰੀ ਗਵਾਹੀ ਭਰਨਗੇ। ਕਿਆ ਮੂੰਹ ਲੈ ਕੀਚੈ ਅਰਦਾਸ, ਪਾਪ ਪੁੰਨ ਦੋਇ ਸਾਥੀ ਪਾਸ। ਕਿਹੜਾ ਮੂੰਹ ਲੈ ਕੇ ਗੁਰੂ ਦੇ ਅੱਗੇ ਅਰਦਾਸ ਕਰੇਗਾ, ਕਿਹੜਾ ਮੂੰਹ ਲੈ ਕੇ ਬੇਨਤੀ ਕਰੇਗਾ, ਤੇਰੇ ਕੀਤੇ ਕੰਮਾਂ ਨੇ ਗਵਾਹੀ ਭਰਨੀ ਹੈ, ਇਹ ਤੇਰਾ ਸਾਥ ਦੇਣਗੇ। ਭਾਵੇਂ ਹੋਰ ਗ੍ਰੰਥਾਂ ਦੇ ਵਿੱਚ ਚਿੱਤਰ ਗੁਪਤ ਕਰਕੇ ਗੱਲ ਲਿਖੀ ਹੈ ਵੀ ਇੱਕ ਸੱਜੇ ਮੋਢੇ ਤੇ ਇੱਕ ਖੱਬੇ ਤੇ ਹੈ, ਪਰ ਬਾਬੇ ਦੀ ਬਾਣੀ ਨੇ ਤੇ ਸਾਨੂੰ ਇਹ ਸਮਝਾਇਆ, ਭਾਈ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਸਮਝਾਇਆ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ। ਕਹਿੰਦੇ ਕੋਈ ਕਿਸੇ ਦੀ ਥਾਂ ਨਹੀਂ ਲੈ ਸਕਦਾ।
ਇਹ ਤੇਰੇ ਕੀਤੇ ਤੇ ਕਰਮੀ ਆਪੋ ਆਪਣੀ, ਆਪਾਂ ਰੋਜ਼ ਪੜ੍ਹਦੇ ਆ ਕਿ ਨੇੜਾ ਕਿ ਦੂਰ, ਉਹਦੇ ਮੁਤਾਬਕ ਨੇੜੇ ਤੇ ਦੂਰੀ ਤੇਰੀ ਬਣ ਰਹੀ ਹੈ। ਇਸ ਕਰਕੇ ਬੰਦਿਆ ਜਾਗ, ਕਿਉਂ ਗੁਣਾਂ ਨੂੰ ਗਵਾ ਰਿਹਾ? ਨਾਨਕ ਸੁੱਤੀ ਪਈ ਹੈ ਜਨ ਬਿਰਤੀ ਸੰਨ ਗੁਣਾ ਗਵਾਈ ਗਠੜੀ। ਗਠੜੀ ਇੱਕ ਨਿੱਕੀ ਜਿਹੀ ਪੋਟਲੀ ਨੂੰ ਕਿਹਾ ਜਾਂਦਾ ਹੈ। ਗੁਣ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਤਾਂ ਗੁਣਾਂ ਦੀ ਗਠੜੀ ਪੋਟਲੀ ਗਵਾ ਲਈ ਹੈ। ਆਪਾਂ ਬਹੁਤ ਵਾਰੀ ਸਮਝਿਆ ਵੀ ਕੀਮਤੀ ਚੀਜ਼ ਜਿਹੜੀ ਹੁੰਦੀ ਹੈ ਨਾ, ਕਿਤੇ ਵੀ ਤੁਸੀਂ ਸੋਨੇ ਦੀਆਂ ਪੰਡਾਂ ਬੰਨੀਆਂ ਨਹੀਂ ਵੇਖੋਗੇ। ਜਦੋਂ ਵੀ ਤੁਹਾਡਾ ਸੋਨਾ ਕਿਤੇ ਸੁਨਿਆਰੇ ਤੋਂ ਲਓਗੇ, ਇੱਕ ਨਿੱਕੀ ਜਿਹੀ ਪੋਟਲੀ ਦੇ ਵਿੱਚ ਬਹੁਤ ਕੀਮਤੀ ਗਹਿਣੇ ਹੁੰਦੇ ਆ। ਐਸੇ ਤਰ੍ਹਾਂ ਸਤਿਗੁਰੂ ਜੀ ਨੇ ਇੱਥੇ ਗੱਲ ਕੀਤੀ ਹੈ, ਕਹਿੰਦੇ ਜਿਹੜੇ ਗੁਣ ਨੇ ਤੇਰੇ ਅੰਦਰ, ਇਦਾਂ ਉਹਨਾਂ ਦਾ ਖਿਲਾਰਾ ਨਹੀਂ ਹੁੰਦਾ, ਇੱਥੇ ਜਦੋਂ ਵਰਤੇਗਾ ਨਾ ਬਸ ਫੇਰ ਇਹ ਖਜ਼ਾਨਾ ਮੁੱਕਦਾ ਨਹੀਂ ਹੈ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਜਿਹੜਾ ਗੁਣਾਂ ਦਾ ਖਜ਼ਾਨਾ, ਗੁਣੀ ਨਿਧਾਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਤੇ ਇਦਾਂ ਕਹਿ ਕੇ ਪ੍ਰਚਾਰਿਆ ਗੁਰਬਾਣੀ ਦੇ ਵਿੱਚ। ਇਹ ਗਠੜੀ ਕਹਿੰਦੇ ਤੂੰ ਗਵਾ ਲਈ ਹੈ, ਗੁਣਾ ਗਵਾਈ ਗਠੜੀ। ਜਦੋਂ ਗੁਣਾਂ ਦੀ ਗੰਢ ਤੇਰੇ ਕੋਲੋਂ ਇਹ ਗਠੜੀ ਇਹ ਪੋਟਲੀ ਗਈ, ਜਿਨ੍ਹਾਂ ਦਾ ਤੈਂ ਬੀਜ ਬੀਜਣਾ ਸੀ, ਤਾਂ ਤੇਰੇ ਪੱਲੇ ਔਗਣ ਪੈ ਗਏ। ਗੁਣਾ ਗਵਾਈ ਗਠੜੀ ਔਗਣ ਚੱਲੀ ਬੰਨ। ਇੱਥੇ ਬੰਨ ਦਾ ਅਰਥ ਹੈ ਇਕੱਠੇ ਕਰ ਲੈਣਾ, ਬੰਨ ਕੇ। ਕਹਿੰਦੇ ਤੂੰ ਤੇ ਔਗਣਾਂ ਨੂੰ ਬੰਨੀ ਫਿਰਦਾ ਬੰਦਿਆ, ਗੁਣਾਂ ਦੀ ਗੰਢ ਜਿਹੜੀ ਤੇਰੇ ਅੰਦਰ ਮਾਲਕ ਨੇ ਪੈਦਾ ਕੀ ਕਰਨੀ ਸੀ, ਜਿਹੜੀ ਤੇਰੀ ਮੱਤ ਦੇ ਵਿੱਚੋਂ ਉਪਜਣੇ ਸੀ, ਗੁਰੂ ਤੋਂ ਸਿੱਖਿਆ ਲੈ ਕੇ ਤਾਂ ਗੁਣ ਕਮਾਉਣੇ ਸੀ, ਉਹ ਗੁਣਾਂ ਨੂੰ ਛੱਡ ਕੇ ਤੂੰ ਔਗਣਾਂ ਦੇ ਵੱਲ ਚਲਾ ਗਿਆ, ਗੁਣਾਂ ਨੂੰ ਤਾਂ ਗਵਾ ਦਿੱਤਾ। ਕਿਤੇ ਸਤਿਗੁਰੂ ਜੀ ਨੇ ਕਿਹਾ ਗੁਣ ਕਾ ਗਾਹਕ ਹੋਵੇ ਸੋ ਗੁਣ ਜਾਣੈ। ਕਿਤੇ ਆਪਾਂ ਜਪਜੀ ਸਾਹਿਬ ਚ ਪੜ੍ਹ ਕੇ ਆਏ ਆ, ਸੁਣਿਆ ਸਰਾਂ ਗੁਣਾ ਕੇ ਗਾਹ। ਗੁਣਾਂ ਨੂੰ ਗਾਉਣ ਦੀ ਵੀ ਗੱਲ ਗੁਰਬਾਣੀ ਨੇ ਬਹੁਤ ਕੀਤੀ ਹੈ। ਇੱਥੇ ਗੱਲ ਕਰ ਦਿੱਤੀ ਔਗਣ, ਕਹਿੰਦੇ ਤੂੰ ਬੰਨ ਰਿਹਾ ਗੁਣਾਂ ਨੂੰ ਗਵਾ ਰਿਹਾ। ਕਿਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜ਼ਿਕਰ ਕਰ ਰਹੇ ਨੇ, ਕਹਿੰਦੇ ਭਰਮ ਦੇ ਵਿੱਚ ਤੂੰ ਭੁਲੇਖਿਆਂ ਦੇ ਵਿੱਚ ਪੈ ਕੇ ਗੁਣਾਂ ਤੋਂ ਪਾਸੇ ਹਟ ਰਿਹਾ ਹੈ। ਸਤਿਗੁਰੂ ਜ਼ਿਕਰ ਕਰਵਾ ਰਹੇ ਨੇ, ਕਹਿੰਦੇ ਭਲਿਆ ਔਗਣਾਂ ਨੂੰ ਬੰਨੀ ਫਿਰਦਾ, ਔਗਣਾਂ ਦੀ ਤਾਂ ਗਠੜੀ ਬੰਨ ਲਈ ਹੈ, ਗੁਣਾਂ ਨੂੰ ਤੂੰ ਛੱਡ ਚੱਲਿਆ, ਗੁਣਾ ਗਵਾਈ, ਗੁਣ ਤੇਰੇ ਹੱਥੋਂ ਜਾ ਰਹੇ ਨੇ, ਗਵਾ ਰਿਹਾ, ਔਗਣ ਇਕੱਠੇ ਕਰ ਰਹੇ ਆ, ਗੁਣਾ ਗਵਾਈ ਗਠੜੀ ਔਗਣ ਚੱਲੀ ਬੰਨ।
ਕਹਿੰਦੇ ਔਗਣਾਂ ਦੀ ਪੰਡ ਬੰਨ੍ਹ ਕੇ ਇੱਥੋਂ ਨਾ ਲੈ ਕੇ ਜਾ, ਕਿਉਂਕਿ ਸਮਾਂ ਤੇਰੇ ਕੋਲੇ ਹੈ। ਗੁਣਾਂ ਨੂੰ ਪ੍ਰਾਪਤ ਕਰਨ ਦਾ ਯਤਨ ਕਰ, ਗੁਣਾਂ ਨੂੰ ਕਮਾ, ਚੰਗੇ ਗੁਣਾਂ ਕਰਕੇ ਤੇਰੀ ਕਦਰ ਪੈਣੀ ਹੈ, ਔਗਣਾਂ ਕਰਕੇ ਤੇਰੀ ਜਿਹੜੀ ਹੈ ਇਸ ਸੰਸਾਰ ਤੇ ਆਉਣਾ ਤੇਰਾ ਇਦਾਂ ਸਮਝ ਲੈ ਵੀ ਜਿਹਾ ਜਿਹਾ ਸੰਸਾਰ ਤੇ ਆਇਆ ਜਿਹਾ ਨਾ ਆਇਆ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ। ਇੱਥੇ ਵੀ ਗੁਣਾਂ ਨੂੰ ਗਾਉਣ ਦਾ ਅਰਥ ਹੈ ਕਮਾਉਣਾ। ਗੁਣ ਗਾਏ ਨਹੀਂ ਜਾਂਦੇ, ਗੁਣ ਕਮਾਏ ਜਾਂਦੇ ਨੇ, ਗੁਣ ਸਮਝੇ ਜਾਂਦੇ ਨੇ। ਸਤਿਗੁਰੂ ਜੀ ਦੀ ਬਾਣੀ ਸਾਨੂੰ ਰੋਜ਼ ਗੁਣਾਂ ਨੂੰ ਸਮਝਾਉਂਦੀ ਹੈ। ਅੱਖਰੀ ਗਿਆਨ ਗੀਤ ਗੁਣ ਗਾ। ਅੱਖਰਾਂ ਨਾਲ ਪੜ੍ਹਿਆ ਜ਼ਰੂਰ ਜਾਂਦਾ, ਵਿਚਾਰਿਆ ਜਾਂਦਾ। ਇਦਾਂ ਕਹਿ ਲਓ ਵੀ ਆਪਾਂ ਇੱਕ ਦੂਜੇ ਨੂੰ ਸਮਝਾਉਣ ਖਾਤਰ ਉਹਨੂੰ ਗਾਉਣਾ ਆਪਾਂ ਕਹਿ ਸਕਦੇ ਹਾਂ, ਪਰ ਅਸਲ 'ਚ ਗੁਣ ਕਮਾਉਣੇ ਹੁੰਦੇ ਨੇ। ਸੋ ਇਹਨਾਂ ਗੁਣਾਂ ਨੂੰ ਆਪਾਂ ਕਮਾਉਣਾ ਕਰੀਏ, ਆਪਣਾ ਜੀਵਨ ਜਿਹੜਾ ਹੈ ਗੁਣਵਾਨ ਬਣਾਈਏ, ਤਾਂ ਕਿ ਸਾਡੀ ਇੱਥੇ ਵੀ ਸੰਸਾਰ 'ਚ ਵੀ ਕਦਰ ਹੋ ਸਕੇ, ਬਾਅਦ ਦੇ ਵਿੱਚ ਵੀ ਲੋਕ ਜਿਹੜੇ ਨੇ ਉਹ ਚੰਗਾ ਕਹਿ ਕੇ ਫਿਰ ਬਾਅਦ ਦੇ ਵਿੱਚ ਵੀ ਜਿਵੇਂ ਸਤਿਗੁਰੂ ਜੀ ਨੇ ਜ਼ਿਕਰ ਕੀਤਾ, ਧਰਮੀ ਮਨੁੱਖ ਉਹ ਚੰਗੇ ਨੂੰ ਚੰਗਾ, ਮੰਦੇ ਨੂੰ ਮੰਦੇ ਦੀ ਪਰਖ ਕਰ ਲੈਣ ਵਾਲੀ ਅਕਲ ਜਿਨ੍ਹਾਂ ਕੋਲ ਹੈ, ਅਸੀਂ ਚੰਗਿਆਂ ਵਿੱਚ ਆ ਕੇ ਆਪਣਾ ਜੀਵਨ ਸਵਾਰੀਏ। ਇੱਥੋਂ ਤੱਕ ਇਸ ਸ਼ਬਦ ਦੀ ਵਿਚਾਰ ਕਰਦੇ ਹਾਂ। ਕਈ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ ਜੀ। ਸਤਿਗੁਰੂ ਜੀ ਬਖਸ਼ਣਯੋਗ ਨੇ, ਆਪ ਸਮੂਹ ਸੰਗਤ ਬਖਸ਼ਣਯੋਗ ਹੋ ਜੀ। ਇਹ ਚੌਵੀਵਾਂ ਸ਼ਬਦ ਸੀ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਨਾ ਨੰਬਰ ਤੇਈ ਦੇ ਉੱਪਰ ਦਰਜ ਹੈ। ਆਪ ਪੜੋ, ਵਿਚਾਰੋ, ਬਾਣੀ ਨੂੰ ਸਮਝੀਏ। ਸੋ ਸਭ ਸੰਗਤਾਂ ਦਾ ਧੰਨਵਾਦ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ ਕੇਤੀ ਸਿੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਤੁਮ।